ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਵਿਵੇਕ ਨਾਮ ਦਾ ਇੱਕ ਮੁੰਡਾ ਆਪਣੇ ਦਫ਼ਤਰ ਤੋਂ ਆਉਂਦਾ ਘਰ ਤੇ ਘਰ ਆ ਕੇ ਉਹ ਡੋਰਬੈਲ ਵਜਾਉਂਦਾ। ਉਹਦੀ ਪਤਨੀ ਹੈ ਜਿਹੜੀ, ਉਹ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਨਾ ਥੋੜ੍ਹੀ ਜਿਹੀ ਕਾਹਲੀ ਦੇ ਵਿੱਚ ਹੁੰਦਾ ਤੇ ਆ ਕੇ ਆਪਣੀ ਪਤਨੀ ਨੂੰ ਕਹਿੰਦਾ ਕਿ ਮੰਮੀ ਕਿੱਥੇ ਆ? ਉਹ ਕਹਿੰਦੇ ਕਿ ਮੰਮੀ ਤਾਂ ਪੂਜਾ ਰੂਮ ਦੇ ਵਿੱਚ ਪੂਜਾ ਕਰ ਰਹੇ ਆ। ਚਲੋ ਬਾਹਰ ਆ ਕੇ ਲੌਬੀ ਦੇ ਵਿੱਚ ਬੈਠਦਾ ਤੇ ਆਪਣੀ ਮੰਮੀ ਦੇ ਬਾਹਰ ਆਉਣ ਦਾ ਇੰਤਜ਼ਾਰ ਕਰਦਾ, ਪਰ ਉਹਦੀ ਮੰਮੀ ਆ ਜਿਹੜੀ, ਉਹ ਪੂਜਾ ਦੇ ਵਿੱਚ ਇੰਨੀ ਮਗਨ ਹੁੰਦੀ ਆ ਵੀ ਉਹ ਕਾਫੀ ਟਾਈਮ ਲਾ ਦਿੰਦੀ ਆ। ਜਦੋਂ ਉਹਦੀ ਮੰਮੀ ਪੂਜਾ ਦੇ ਵਿੱਚ ਵਿਅਸਤ ਹੁੰਦੀ ਆ ਤਾਂ ਉਹਨੂੰ ਅੱਚ ਵੀ ਲੱਗੀ ਹੁੰਦੀ ਆ ਵੀ ਮੈਂ ਛੇਤੀ ਆਪਣੀ ਮਾਂ ਦੇ ਨਾਲ ਗੱਲ ਕਰਨੀ ਆ। ਚਲੋ ਪੂਜਾ ਰੂਮ ਦੇ ਵਿੱਚ ਜਾਂਦਾ ਤੇ ਜਾ ਕੇ ਆਪਣੀ ਮੰਮੀ ਨੂੰ ਇਸ਼ਾਰਾ ਕਰਦਾ ਵੀ ਛੇਤੀ ਕੰਮ ਮੁਕਾਓ ਵੀ ਮੈਂ ਗੱਲ ਕਰਨੀ ਆ। ਚਲੋ ਉਹਦੀ ਮਾਂ ਨੂੰ ਵੀ ਐਂ ਹੋ ਜਾਂਦਾ ਵੀ ਐਂ ਕਿਉਂ ਹਨਾ, ਘਬਰਾਹਟ ਜਿਹੀ ਉਹਨੂੰ ਲੱਗਦੀ ਆ ਚਿਹਰੇ ਤੋਂ। ਚਲੋ ਨਾ ਜਲਦੀ ਜਲਦੀ ਪੂਜਾ ਖਤਮ ਕਰਦੀ ਆ ਤੇ ਪੂਜਾ ਖਤਮ ਕਰਕੇ ਆਪਣੇ ਪੁੱਤਰ ਕੋਲ ਆਉਂਦੀ ਆ ਤੇ ਉਹ ਆਪਣੇ ਪੁੱਤਰ ਨੂੰ ਕਹਿੰਦੀ ਕਿ ਹਾਂ ਪੁੱਤਰ, ਤੂੰ ਮੈਨੂੰ ਪੂਜਾ ਕਰਦੀ ਨੂੰ ਹਨਾ ਗਿਆ ਸੀ, ਇਸ਼ਾਰਾ ਕਰਕੇ ਆਇਆ, ਵੀ ਤੈਨੂੰ ਕੋਈ ਕੰਮ ਸੀਗਾ, ਵੀ ਮੈਨੂੰ ਤੇਰੇ ਚਿਹਰੇ 'ਤੇ ਘਬਰਾਹਟ ਦਿਸ ਰਹੀ ਆ, ਵੀ ਸਭ ਕੁਝ ਠੀਕ ਆ? ਉਹ ਕਹਿੰਦਾ ਕਿ ਮਾਂ, ਕੁਛ ਵੀ ਠੀਕ ਨਹੀਂ ਹੈਗਾ। ਉਹ ਕਹਿੰਦੀ ਕੀ ਹੋਇਆ ਪੁੱਤ? ਕਹਿੰਦਾ ਮਾਂ, ਆਪਾਂ ਨੂੰ ਇਹ ਘਰ ਨਾ ਮੈਨੂੰ ਵੇਚਣਾ ਪੈ ਰਿਹਾ ਤੇ ਇਹ ਘਰ ਮੈਨੂੰ ਵੇਚਣਾ ਪਊਗਾ ਕਿਉਂਕਿ ਮੈਨੂੰ ਘਾਟਾ ਪੈ ਗਿਆ ਬਿਜ਼ਨਸ ਦੇ ਵਿੱਚ ਤੇ ਮੈਨੂੰ ਨਾ ਕਿਰਾਏ 'ਤੇ ਮਕਾਨ ਲੈਣਾ ਪਊਗਾ। ਤੇ ਕਿਰਾਏ 'ਤੇ ਮਕਾਨ ਮੈਂ ਵੇਖਿਆ ਵੀ ਇੱਕ ਬੈੱਡਰੂਮ ਵਾਲਾ ਮਕਾਨ ਮਿਲ ਰਿਹਾ ਮੈਨੂੰ, ਉਹਦਾ ਵੀ ਕਿਰਾਇਆ ਬਹੁਤ ਜ਼ਿਆਦਾ, ਪਰ ਦੇਖ ਮਾਂ ਹੈ ਨਾ, ਮੈਨੂੰ ਕਿਰਾਏ 'ਤੇ ਰਹਿਣਾ ਪੈਣਾ ਵੀ ਨਾਲ ਮੇਰੇ ਬੱਚੇ ਆ ਅਤੇ ਮੇਰੇ ਘਰ ਵਾਲੀ ਆ, ਇਹਨਾਂ ਨੂੰ ਤਾਂ ਮੈਂ ਛੱਡ ਨਹੀਂ ਸਕਦਾ ਗਾ, ਇਹਨਾਂ ਨੂੰ ਤਾਂ ਮੈਨੂੰ ਨਾਲ ਹੀ ਰੱਖਣਾ ਪਊ, ਪਰ ਮੈਂ ਚਾਹੁੰਦਾ ਕਿ ਤੈਨੂੰ ਮੈਂ ਕਿਸੇ ਬਿਰਧ ਆਸ਼ਰਮ ਦੇ ਵਿੱਚ ਛੱਡ ਆਵਾਂ। ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਉਹਦੀ ਮਾਂ ਜਿਹੜੀ ਉਹ ਕੁਛ ਨਹੀਂ ਜਵਾਬ ਦਿੰਦੀ, ਆਪਣੇ ਪੁੱਤਰ ਦੇ ਮੂੰਹ ਵੱਲ ਡੌਰ ਭੌਰ ਵੇਖਦੀ ਰਹਿੰਦੀ ਆ। ਉਹ ਕਹਿੰਦਾ ਮਾਂ, ਮੈਂ ਤੈਨੂੰ ਕੁਛ ਕਹਿ ਰਿਹਾ। ਉਹ ਕਹਿੰਦੀ ਕਿ ਪੁੱਤਰ ਠੀਕ ਹੈ, ਜਿਵੇਂ ਤੇਰੀ ਮਰਜ਼ੀ। ਇਹ ਕਹਿ ਕੇ ਉਹ ਨਾ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਗੁਆਚ ਜਾਂਦੀ ਆ। ਅਸਲ ਦੇ ਵਿੱਚ ਵਿਵੇਕ ਦੀ ਮਾਂ ਦਾ ਨਾਮ ਰਾਧਾ ਸੀ। ਰਾਧਾ ਜਦੋਂ ਨੌਜਵਾਨ ਹੋਈ ਤੇ ਰਾਧਾ ਦੇ ਪਾਪਾ ਨੇ ਸੋਚਿਆ ਵੀ ਮੈਂ ਆਪਣੀ ਧੀ ਦਾ ਰਿਸ਼ਤਾ ਕਰਾਂ, ਉਹ ਆਪਣੀ ਧੀ ਦਾ ਰਿਸ਼ਤਾ ਕਰ ਦਿੰਦਾ। ਰਾਧਾ ਵਿਆਹ ਕੇ ਸਹੁਰੇ ਘਰ ਜਾਂਦੀ ਆ ਤੇ ਸਹੁਰੇ ਘਰ ਦੇ ਵਿੱਚ ਰਾਧਾ ਦੇ ਸੱਸ ਸਹੁਰਾ ਤੇ ਉਹਦੇ ਪਤੀ ਹੁੰਦੇ ਆ। ਜ਼ਿੰਦਗੀ ਵਧੀਆ ਚੱਲ ਰਹੀ ਹੁੰਦੀ ਆ ਤੇ ਰਾਧਾ ਦੇ ਵਿਆਹ ਨੂੰ ਹਜੇ 6 ਕੁ ਮਹੀਨੇ ਹੋਏ ਹੁੰਦੇ ਆ ਤੇ ਪ੍ਰੈਗਨੈਂਟ ਹੁੰਦੀ ਆ ਰਾਧਾ। ਇੱਕ ਦਿਨ ਰਾਧਾ ਦਾ ਪਤੀ ਆ ਜਿਹੜਾ, ਉਹ ਡਿਊਟੀ 'ਤੇ ਜਾਂਦਾ ਤੇ ਐਕਸੀਡੈਂਟ ਨਾਲ ਉਹਦੀ ਮੌਤ ਹੋ ਜਾਂਦੀ ਆ। ਜਦੋਂ ਮੌਤ ਹੁੰਦੀ ਆ, ਘਰ ਦੇ ਵਿੱਚ ਰੌਣਕ ਲਾਉਣ ਪੈ ਜਾਂਦਾ, ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ। ਚਲੋ ਰਾਧਾ ਦਾ ਬਹੁਤ ਬੁਰਾ ਹਾਲ ਹੁੰਦਾ, ਕਈ ਵਾਰ ਉਹਨੂੰ ਐਡਮਿਟ ਕਰਾਉਣਾ ਪੈਂਦਾ ਕਿਉਂਕਿ ਇੱਕ ਤਾਂ ਪ੍ਰੈਗਨੈਂਸੀ ਸੀ, ਉੱਤੋਂ ਪਤੀ ਦੀ ਮੌਤ ਦਾ ਸਦਮਾ। ਚਲੋ ਕਰਦੇ ਕਰਾਉਂਦੇ ਉਹਦੀ ਜਿਹੜੀ ਪ੍ਰੈਗਨੈਂਸੀ ਦਾ ਸਮਾਂ ਪੂਰਾ ਹੋ ਜਾਂਦਾ ਤੇ ਉਹਦੀ ਕੁੱਖੋਂ ਇੱਕ ਬੇਟੇ ਦਾ ਜਨਮ ਹੁੰਦਾ।
ਉਸ ਤੋਂ ਬਾਅਦ ਰਾਧਾ ਦਾ ਜਿਹੜਾ ਪਿਓ ਆ, ਉਹ ਆਪਣੀ ਧੀ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਚੱਲ। ਉਹ ਕਹਿੰਦੀ ਕਿ ਵੀ ਪਾਪਾ, ਮੈਂ ਆਪਣੇ ਬੱਚੇ ਦੇ ਸਿਰ 'ਤੇ ਮਤਲਬ ਟਾਈਮ ਪਾਸ ਕਰ ਲੂੰਗੀ, ਵੀ ਮੈਂ ਨਹੀਂ ਰਹਿਣਾ, ਵੀ ਤੁਹਾਡੇ ਪਿੰਡ ਨਹੀਂ, ਮੈਂ ਤੁਹਾਡੇ ਘਰ ਨਹੀਂ ਰਹਿਣਾ, ਆਪਦੇ ਪੇਕੇ ਘਰ ਨਹੀਂ ਰਹਿਣਾ, ਮੈਂ ਇੱਥੇ ਹੀ ਰਹਿ ਲੂੰ। ਪਰ ਰਾਧਾ ਦੇ ਸੱਸ ਸਹੁਰਾ ਸੀ ਜਿਹੜੇ, ਉਹ ਚਾਹੁੰਦੇ ਸੀ ਕਿ ਰਾਧਾ ਚਲੀ ਜਾਵੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਨੌਜਵਾਨ ਵਿਧਵਾ ਨੂੰਹ ਦੀ ਸਾਰੀ ਉਮਰ ਕੌਣ ਰਾਖੀ ਕਰੂਗਾ। ਤੇ ਰਾਧਾ ਆਪਣੇ ਸੱਸ ਸਹੁਰੇ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਨਹੀਂ ਛੱਡਣਾ ਚਾਹੁੰਦੀ। ਉਹ ਕਹਿੰਦੇ ਕਿ ਠੀਕ ਹੈ, ਤੂੰ ਆਪਣੇ ਬੱਚੇ ਨੂੰ ਲੈ ਜਾ। ਚਲੋ, ਰਾਧਾ ਜਿਹੜੀ ਉਹ ਆਪਣੇ ਬੇਟੇ ਨੂੰ ਨਾਲ ਲੈ ਕੇ ਆਪਣੇ ਪਾਪਾ ਦੇ ਘਰ ਆ ਜਾਂਦੀ ਆ। ਉਹਦੇ ਪਾਪਾ ਜਿਹੜੇ ਉਹਨੂੰ ਥੋੜ੍ਹਾ ਟਾਈਮ ਰੱਖਦੇ ਆ ਤੇ ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦੇ ਆ ਵੀ ਸਾਡੀ ਬੇਟੀ ਵਾਸਤੇ ਕੋਈ ਮੁੰਡਾ ਮਿਲ ਜਾਵੇ, ਵੀ ਜਿਹੜਾ ਇਹ ਸਾਡੀ ਬੇਟੀ ਨੂੰ ਤੇ ਉਹਦੇ ਬੱਚੇ ਨੂੰ ਸੰਭਾਲ ਲਵੇ। ਚਲੋ, ਕਈ ਰਿਸ਼ਤੇ ਆਏ, ਪਰ ਜਿੰਨੇ ਵੀ ਰਿਸ਼ਤੇ ਆਏ ਸਾਰਿਆਂ ਨੇ ਇਹ ਕਿਹਾ ਕਿ ਸਾਨੂੰ ਇਕੱਲੀ ਕੁੜੀ ਚਾਹੀਦੀ ਆ, ਵੀ ਉਹਦਾ ਜਿਹੜਾ ਬੇਟਾ ਗਾ ਉਹ ਨਹੀਂ ਚਾਹੀਦਾ। ਵਿਧਵਾ ਕੁੜੀ ਨਾਲ ਵਿਆਹ ਕਰਾਉਣ ਲਈ ਘਰ ਤਾਂ ਕਾਫੀ ਸੀ, ਪਰ ਬੱਚੇ ਨੂੰ ਨਹੀਂ ਸੀ ਕੋਈ ਕਰ ਰਿਹਾ ਵੀ ਬੱਚਾ ਅਸੀਂ ਰੱਖ ਲਾਂਗੇ, ਬੱਚੇ ਨੂੰ ਕੋਈ ਸਵੀਕਾਰ ਨਹੀਂ ਕਰ ਰਿਹਾ ਸੀ। ਚਲੋ, ਰਾਧਾ ਜਿਹੜੀ ਉਹ ਆਪਣੇ ਪਾਪਾ ਨੂੰ ਕਹਿ ਦਿੰਦੀ ਆ ਕਿ ਪਾਪਾ, ਤੁਸੀਂ ਰਿਸ਼ਤੇ ਦੀ ਗੱਲ ਉੱਥੇ ਹੀ ਕਰਿਓ ਜਿੱਥੇ ਕੋਈ ਮੇਰੇ ਮੁੰਡੇ ਨੂੰ ਆਪਣੇ ਘਰ ਦੇ ਵਿੱਚ ਜਗ੍ਹਾ ਦੇ ਦੇਵੇ। ਪਰ ਕੋਈ ਵੀ ਜਿਹੜਾ ਮੁੰਡਾ, ਜਿੰਨੇ ਵੀ ਰਿਸ਼ਤੇ ਆਏ, ਉਹਦੇ ਮੁੰਡੇ ਨੂੰ ਸੰਭਾਲਣ ਲਈ ਤਿਆਰ ਨਹੀਂ ਸੀ। ਇਸ ਲਈ ਰਾਧਾ ਜਿਹੜੀ ਆਪਣੇ ਪਾਪਾ ਨੂੰ ਕਹਿ ਦਿੰਦੀ ਆ ਕਿ ਪਾਪਾ, ਮੈਂ ਵਿਆਹ ਨਹੀਂ ਕਰਾਉਣਾ। ਉਹ ਕਹਿੰਦਾ ਕਿ ਪੁੱਤ, ਮੈਂ ਸਾਰੀ ਉਮਰ ਤੈਨੂੰ ਕਿਵੇਂ ਰੱਖੂੰ ਇੱਥੇ? ਉਹ ਕਹਿੰਦੀ, ਪਾਪਾ, ਮੈਂ ਪੜ੍ਹੀ ਲਿਖੀ ਹਾਂ, ਮੈਂ ਜੋਬ ਕਰ ਸਕਦੀ ਹਾਂ। ਚਲੋ, ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਮੈਨੂੰ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਜਿਉਣੀ ਪੈਣੀ ਆ ਤੇ ਮੈਂ ਚਾਹੁੰਦੀ ਹਾਂ ਵੀ ਮੈਂ ਆਪਣੀ ਜ਼ਿੰਦਗੀ ਆਤਮ ਸਨਮਾਨ ਨਾਲ ਜਿਉਵਾਂ, ਮੈਂ ਆਪਣੇ ਬੱਚੇ ਦਾ ਵਧੀਆ ਫਿਊਚਰ ਬਣਾਵਾਂ। ਚਲੋ, ਉਹ ਨਾ ਪ੍ਰਾਈਵੇਟ ਸਕੂਲ ਦੇ ਵਿੱਚ ਜੋਬ ਕਰਨ ਲੱਗ ਜਾਂਦੀ ਆ ਤੇ ਉਹਦਾ ਕੰਮ ਮਤਲਬ ਇੰਨਾ ਕੁ ਵਧੀਆ ਹੁੰਦਾ ਵੀ ਉਹਦੇ ਕੰਮ ਦੀ ਸਾਰੇ ਸਟਾਫ ਨੂੰ ਤਸੱਲੀ ਹੁੰਦੀ ਆ। ਜਦੋਂ ਉਹ ਜੋਬ ਜੁਆਇਨ ਕਰਦੀ ਆ ਤੇ ਉਹ ਮਤਲਬ ਜਾਂਦੀ ਆ, ਹੈ ਨਾ, ਥੋੜ੍ਹੀ ਟੌਰ ਜਿਹੀ ਕੱਢ ਕੇ ਜਾਂਦੀ ਆ ਤੇ ਉਹਦੇ ਸਟਾਫ ਦੀਆਂ ਜਿਹੜੀਆਂ ਮੈਡਮਾਂ ਉਹਨੂੰ ਪੁੱਛਦੀਆਂ ਕਿ ਤੂੰ ਬਿੰਦੀ ਤਾਂ ਲਾਈ ਹੋਈ ਆ, ਲਿਪਸਟਿਕ ਵੀ ਲਾਈ ਆ, ਪਰ ਤੇਰੇ ਸੰਧੂਰ ਨਹੀਂ ਪਾਇਆ ਹੋਇਆ। ਉਹ ਕਹਿੰਦੀ ਕਿ ਮੈਂ ਕਾਹਲੀ ਕਾਹਲੀ ਦੇ ਵਿੱਚ ਭੁੱਲ ਗਈ, ਕਿਉਂਕਿ ਉਹ ਸੋਚਦੀ ਆ ਵੀ ਜੇ ਮੈਂ ਇਹ ਸ਼ੋਅ ਕੀਤਾ ਵੀ ਮੈਂ ਵਿਧਵਾ ਤਾਂ ਲੋਕ ਮੈਨੂੰ ਵਰਤਣ ਦੀ ਕੋਸ਼ਿਸ਼ ਕਰਨਗੇ, ਇਸ ਲਈ ਉਹ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਹੁੰਦੀ। ਚਲ, ਅਗਲੇ ਦਿਨ ਉਹ ਥੋੜ੍ਹਾ ਸੰਧੂਰ ਆ ਜਿਹੜਾ ਲਾ ਕੇ ਜਾਂਦੀ ਆ। ਉਹਦੀ ਮੰਮੀ ਨੋਟ ਕਰਦੀ ਆ ਵੀ ਮੇਰੀ ਧੀ ਸੰਧੂਰ ਲਾ ਕੇ ਗਈ ਆ। ਉਹਦਾ ਜੀਅ ਕਰਦਾ ਹੁੰਦਾ ਵੀ ਮੈਂ ਪੁੱਛਾਂ, ਪਰ ਉਹ ਪੁੱਛਦੀ ਨਹੀਂ। ਚਲੋ, ਜਦੋਂ ਰਾਧਾ ਵਾਪਸ ਆਉਂਦੀ ਆ ਘਰ, ਘਰ ਆ ਕੇ ਉਹ ਹੈ ਨਾ ਆਪਣਾ ਚੇਂਜ ਕਰਦੀ ਆ ਤੇ ਉਹਦੇ ਪਾਪਾ ਵੀ ਆ ਜਾਂਦੇ ਆ ਕੰਮ ਤੋਂ, ਉਹ ਵੀ ਨੋਟ ਕਰਦੇ ਆ। ਉਹ ਆਪਣੀ ਪਤਨੀ ਨੂੰ ਕਹਿੰਦੇ ਆ ਵੀ ਰਾਧਾ ਨੇ ਸੰਧੂਰ ਕਿਉਂ ਲਾਇਆ, ਕੀ ਗੱਲ ਆ? ਉਹ ਕਹਿੰਦੀ ਵੀ ਮੈਂ ਸਵੇਰੇ ਵੀ ਨੋਟ ਕੀਤਾ, ਵੀ ਮੇਰੇ 'ਚ ਪੁੱਛਣ ਦੀ ਹਿੰਮਤ ਨਹੀਂ ਹੋਈ। ਚਲੋ, ਉਹਨੂੰ ਆਪਦੇ ਕੋਲ ਬੁਲਾਉਂਦੇ ਆ ਤੇ ਉਹਨੂੰ ਕਹਿੰਦੇ ਕਿ ਪੁੱਤਰ, ਕਿਵੇਂ ਰਿਹਾ ਤੇਰਾ ਜੋਬ, ਕਿਵੇਂ ਚੱਲਦੀ ਆ? ਕਹਿੰਦੀ ਕਿ ਵਧੀਆ ਪਾਪਾ। ਉਹ ਕਹਿੰਦਾ, ਪੁੱਤ, ਵੀ ਜਿਹੜਾ ਸੰਧੂਰ ਆ ਉਹ ਤਾਂ ਸੁਹਾਗਣਾ ਦੀ ਨਿਸ਼ਾਨੀ ਆ, ਵੀ ਤੂੰ ਸੰਧੂਰ ਕਿਉਂ ਲਾਇਆ ਹੋਇਆ?
ਉਹ ਕਹਿੰਦੀ, ਪਾਪਾ, ਮੈਂ ਜਦੋਂ ਆਫਿਸ ਦੇ ਵਿੱਚ ਜਾਂਦੀ ਹਾਂ, ਸਕੂਲ 'ਚ ਕੰਮ ਕਰਦੀ ਹਾਂ, ਤਾਂ ਮੇਰੇ ਕੁਲੀਗ ਆ ਮੈਨੂੰ ਪੁੱਛਦੇ ਹੈਗੇ ਮੇਰੇ ਸਹੁਰੇ ਪਰਿਵਾਰ ਬਾਰੇ, ਅਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਮੇਰੇ ਹਸਬੈਂਡ ਜਿਹੜੇ ਬਾਹਰ ਰਹਿੰਦੇ ਆ। ਮੈਂ ਉਹਨਾਂ ਨੂੰ ਨਹੀਂ ਦੱਸਿਆ ਕਿਉਂਕਿ ਮੈਂ ਵਿਧਵਾ। ਉਹ ਕਹਿੰਦਾ, ਕਿਉਂ ਪੁੱਤ? ਉਹ ਕਹਿੰਦੀ, ਪਾਪਾ, ਤੁਹਾਨੂੰ ਪਤਾ ਨੌਜਵਾਨ ਵਿਧਵਾ ਔਰਤ ਦਾ ਇਸ ਦੁਨੀਆ 'ਤੇ ਰਹਿਣਾ ਲੋਕ ਨਹੀਂ ਜਰਦੇ। ਮੈਂ ਤਿਆਰ ਸ਼ਿਆਰ ਹੋ ਕੇ ਜਾਂਦੀ ਹਾਂ, ਲੋਕ ਉਂਗਲਾਂ ਉਠਾਉਣਗੇ, ਵੈਸੇ ਵੀ ਲੋਕ ਵਰਤਣ ਦੀ ਕੋਸ਼ਿਸ਼ ਕਰਨਗੇ, ਇਸ ਲਈ ਮੈਨੂੰ ਸਮਾਜ ਦੇ ਵਿੱਚ ਐਂ ਵਿਚਰਨਾ ਪਊਗਾ। ਉਹਦੇ ਮੰਮੀ ਪਾਪਾ ਉਹਦੀ ਸੋਚ ਨੂੰ ਸਲਾਮ ਕਰਦੇ ਆ, ਕਹਿੰਦੇ ਆ ਠੀਕ ਆ ਗੱਲ ਤੇਰੀ। ਚਲੋ ਉਹ ਨਹੀਂ ਰੋਕਦੇ ਟੋਕਦੇ। ਉਹ ਸਿਰ 'ਤੇ ਦੁਪੱਟਾ ਲੈ ਕੇ ਜਾਂਦੀ ਆ, ਆਂਢ ਗੁਆਂਢ ਤੋਂ ਵੀ ਬਚਦੀ ਆ ਵਿਚਾਰੀ, ਅਤੇ ਜਿੱਥੇ ਜਾਂਦੀ ਆ ਉੱਥੇ ਉਹ ਹਰ ਇੱਕ ਨੂੰ ਇਹੀ ਕਹਿੰਦੀ ਆ ਕਿ ਮੇਰੇ ਪਤੀ ਵਿਦੇਸ਼ ਦੇ ਵਿੱਚ ਆ। ਚਲੋ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਨਾ ਸਕੂਲ ਦੇ ਵਿੱਚ ਵਾਈਸ ਪ੍ਰਿੰਸੀਪਲ ਹੁੰਦਾ, ਉਹ ਵੀ ਨੌਜਵਾਨ ਮੁੰਡਾ ਹੁੰਦਾ। ਉਹਦੀ ਪਤਨੀ ਦੀ ਮੌਤ ਹੋਈ ਵੀ ਹੁੰਦੀ ਆ ਅਤੇ ਉਹ ਮਤਲਬ ਨੋਟ ਕਰਦਾ ਰਾਧਾ ਨੂੰ, ਉਹਦੇ ਚਿਹਰੇ ਦੀ ਉਦਾਸੀ ਨੂੰ ਨੋਟ ਕਰਦਾ। ਚਲੋ ਉਹਦੇ ਨਾਲ ਗੱਲਬਾਤ ਵੀ ਕਈ ਵਾਰੀ ਕਰਦਾ, ਪਰ ਰਾਧਾ ਕਿਸੇ ਨਾਲ ਜ਼ਿਆਦਾ ਨਹੀਂ ਖੁੱਲ੍ਹਦੀ ਸੀ। ਇੱਕ ਦਿਨ ਨਾ ਵਾਈਸ ਪ੍ਰਿੰਸੀਪਲ ਨੇ ਆਪਣੇ ਸਾਰੇ ਸਟਾਫ ਨੂੰ ਵਿਦ ਫੈਮਿਲੀ ਪਾਰਟੀ 'ਤੇ ਬੁਲਾਇਆ। ਉਹਦੇ ਬੇਟੇ ਦਾ ਜਨਮ ਦਿਨ ਸੀ ਅਤੇ ਉਹ ਚਾਹੁੰਦਾ ਸੀ ਮੈਂ ਆਪਣੇ ਬੇਟੇ ਦਾ ਜਨਮ ਦਿਨ ਵਧੀਆ ਮਨਾਵਾਂ। ਉਹ ਸਾਰੇ ਸਟਾਫ ਨੂੰ ਕਹਿ ਦਿੰਦਾ ਕਿ ਮੇਰੀ ਪਤਨੀ ਨੂੰ ਗਈ ਨੂੰ ਕਿੰਨੇ ਸਾਲ ਹੋ ਗਏ ਅਤੇ ਮੇਰਾ ਬੇਟਾ ਜਿੱਦ ਕਰਦਾ ਕਿ ਮੇਰਾ ਬਰਥਡੇ ਨਹੀਂ ਵਧੀਆ ਮਨਾਇਆ, ਵੀ ਤੁਸੀਂ ਸਾਰੇ ਵਿਦ ਫੈਮਿਲੀ ਆਇਓ। ਚਲੋ ਭਈ ਸਾਰਾ ਸਟਾਫ ਆ ਜਿਹੜਾ ਜਾਂਦਾ, ਇੱਧਰੋਂ ਰਾਧਾ ਆਪਣੇ ਮੰਮੀ ਪਾਪਾ ਨਾਲ ਅਤੇ ਆਪਣੇ ਬੱਚੇ ਨਾਲ ਜਾਂਦੀ ਆ। ਚਲੋ ਜਦੋਂ ਜਾਂਦੀ ਆ ਤਾਂ ਉਹਦਾ ਵਾਈਸ ਪ੍ਰਿੰਸੀਪਲ ਰਾਧਾ ਨੂੰ ਕਹਿੰਦਾ ਕਿ ਰਾਧਾ, ਵੀ ਤੁਸੀਂ ਕਿਉਂ ਇਕੱਲੇ ਕਿਉਂ ਆਏ ਹੋ, ਮਤਲਬ ਤੁਹਾਡੇ ਨਾਲ ਤੁਹਾਡੇ ਹਸਬੈਂਡ ਕਿਉਂ ਨਹੀਂ ਆਏ? ਉਹ ਕਹਿੰਦੀ, ਨਹੀਂ ਸਰ, ਮੈਂ ਇਕੱਲੀ ਨਹੀਂ ਆਈ, ਮੇਰੇ ਮੰਮੀ ਪਾਪਾ ਆਏ ਨੇ, ਮੇਰੇ ਹਸਬੈਂਡ ਐਕਚੁਅਲ 'ਚ ਬਾਹਰ ਰਹਿੰਦੇ ਆ, ਇਸੇ ਲਈ ਮੈਂ ਅਤੇ ਮੇਰਾ ਬੇਟਾ ਜਿਹੜੇ ਆ, ਮੈਂ ਆਪਣੀ ਮੰਮੀ ਦੇ ਘਰ ਰਹਿੰਦੀ ਹਾਂ। ਚਲੋ ਉਹ ਵੀ ਵੇਖਦਾ, ਨੋਟ ਜੇ ਕਰਦਾ, ਅਤੇ ਉਸ ਤੋਂ ਬਾਅਦ ਚਲੋ ਪਾਰਟੀ ਤੋਂ ਬਾਅਦ ਸਾਰੇ ਚਲੇ ਜਾਂਦੇ ਆ। ਅਤੇ ਇੱਕ ਦਿਨ ਉਹਦਾ ਵਾਈਸ ਪ੍ਰਿੰਸੀਪਲ ਆ ਜਿਹੜਾ ਉਹ ਰਾਧਾ ਕੋਲ ਆਉਂਦਾ ਅਤੇ ਰਾਧਾ ਨੂੰ ਕਹਿੰਦਾ ਕਿ ਰਾਧਾ, ਤੁਹਾਡੇ ਚਿਹਰੇ ਦੀ ਉਦਾਸੀ ਆ ਜਿਹੜੀ ਉਹ ਬਹੁਤ ਕੁਛ ਬਿਆਨ ਕਰਦੀ ਆ, ਤੁਹਾਡੇ ਚਿਹਰੇ ਦੇ ਤੁਹਾਡੇ ਦਿਲ ਦਾ ਅੰਦਰਲਾ ਦਰਦ ਮੈਂ ਸਮਝ ਸਕਦਾ, ਪਰ ਮੈਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਕਿਸ ਗੱਲ ਦਾ ਦੁੱਖ ਆ, ਕਿਸ ਗੱਲ ਦਾ ਗਮ ਆ। ਤੁਸੀਂ ਭਾਵੇਂ ਇੱਕ ਆਪਣੇ ਆਪ ਨੂੰ ਦਿਖਾਉਂਦੇ ਹੋ ਵੀ ਮੈਂ ਬਹੁਤ ਖੁਸ਼ਨੁਮਾ ਲੇਡੀ ਹਾਂ, ਪਰ ਤੁਹਾਡੇ ਅੰਦਰ ਕੋਈ ਗੱਲ ਹੈ, ਕੀ ਤੁਹਾਡੇ ਪਤੀ ਨਾਲ ਤੁਹਾਡੀ ਅਣਬਣ ਆ? ਅਤੇ ਰਾਧਾ ਜਿਹੜੀ ਉਹ ਸੱਚ ਗੱਲ ਦੱਸ ਦਿੰਦੀ ਆ। ਉਹ ਕਹਿੰਦੀ, ਸਰ ਪਲੀਜ਼ ਕਿਸੇ ਹੋਰ ਕੋਲ ਤਾਂ ਗੱਲ ਨਾ ਕਰਿਓ ਵੀ ਮੈਂ ਵਿਧਵਾ, ਮੇਰੇ ਪਤੀ ਦੀ ਮੌਤ ਹੋਈ ਵੀ ਆ, ਵੀ ਇਸ ਸਮਾਜ ਦੀਆਂ ਗੰਦੀਆਂ ਨਜ਼ਰਾਂ ਤੋਂ ਬਚਣ ਲਈ ਮੈਂ ਇਹ ਮਤਲਬ ਜਿਹੜਾ ਝੂਠ ਦਾ ਬਾਣਾ ਪਾ ਕੇ ਚੱਲਦੀ ਹਾਂ। ਉਹਨੂੰ ਕਹਿੰਦਾ ਕਿ ਰਾਧਾ, ਜੇ ਤੂੰ ਬੁਰਾ ਨਾ ਮਨਾਵੇਂ, ਮੈਨੂੰ ਜੀਵਨ ਸਾਥੀ ਦੀ ਲੋੜ ਆ ਅਤੇ ਤੈਨੂੰ ਵੀ ਲੋੜ ਆ, ਕਿਉਂ ਨਾ ਆਪਾਂ ਵਿਆਹ ਕਰਾ ਲਈਏ? ਉਹ ਕਹਿੰਦੀ ਕਿ ਨਹੀਂ ਸਰ। ਚਲੋ ਉੱਥੋਂ ਹੀ ਚੁੱਪ ਕਰ ਜਾਂਦਾ। ਉਸ ਤੋਂ ਬਾਅਦ ਉਹ ਨਾ ਇੱਕ ਦਿਨ ਸਕੂਲੋਂ ਜਦੋਂ ਰਾਧਾ ਆ ਜਾਂਦੀ ਆ ਤੇ ਉਹਨੂੰ ਪੁੱਛਦਾ ਵੀ ਤੁਹਾਡਾ ਘਰ ਕਿੱਥੇ ਆ, ਵੀ ਕਈ ਵਾਰੀ ਕਦੇ ਕੋਈ ਕੰਮ ਪੈ ਜੇ, ਚਲੋ ਉਹ ਆਪਣੇ ਘਰ ਦਾ ਐਡਰੈਸ ਆ ਜਿਹੜਾ ਦੇ ਦਿੰਦੀ ਆ ਤੇ ਉਹਨੂੰ ਬਿਨਾਂ ਦੱਸੇ ਉਹਨਾਂ ਦੇ ਘਰ ਚਲਿਆ ਜਾਂਦਾ। ਉਹ ਰਾਧਾ ਦੇ ਮੰਮੀ ਪਾਪਾ ਨਾਲ ਗੱਲ ਕਰਦਾ ਤੇ ਕਹਿੰਦਾ ਕਿ ਮੈਂ ਰਾਧਾ ਨਾਲ ਵਿਆਹ ਕਰਨਾ ਚਾਹੁੰਦਾ। ਉਹ ਕਹਿੰਦੇ ਵੀ ਦੇਖੋ, ਸਾਨੂੰ ਕੋਈ ਇਤਰਾਜ਼ ਨਹੀਂ, ਵੀ ਪਹਿਲਾਂ ਵੀ ਰਾਧਾ ਵਾਸਤੇ ਅਸੀਂ ਰਿਸ਼ਤਾ ਲੱਭਦੇ ਸੀ, ਪਰ ਉਹਦੇ ਮੁੰਡੇ ਨੂੰ ਅਪਣਾਉਣ ਨੂੰ ਕੋਈ ਤਿਆਰ ਨਹੀਂ ਸੀ। ਪਰ ਉਹਦਾ ਵਾਈਸ ਪ੍ਰਿੰਸੀਪਲ, ਜਿਹਦਾ ਨਾਮ ਵਿਕਾਸ ਹੁੰਦਾ, ਵਿਕਾਸ ਕਹਿੰਦਾ ਨਹੀਂ, ਮੈਂ ਉਹਦੇ ਬੇਟੇ ਨੂੰ ਅਪਣਾ ਲੂੰ। ਉਹ ਕਹਿੰਦੇ ਵੀ ਚਲੋ ਫਿਰ ਅਸੀਂ ਆਪਣੀ ਬੇਟੀ ਨੂੰ ਪੁੱਛਾਂਗੇ। ਸ਼ਾਮ ਨੂੰ ਰਾਧਾ ਘਰ ਵਾਪਸ ਜਾਂਦੀ ਆ ਤੇ ਰੋਟੀ ਪਾਣੀ ਖਾਣ ਤੋਂ ਬਾਅਦ ਉਹਦੇ ਮੰਮੀ ਪਾਪਾ ਗੱਲ ਕਰਦੇ ਆ ਵੀ ਪੁੱਤਰ, ਤੇਰੇ ਵਾਸਤੇ ਇੱਕ ਰਿਸ਼ਤਾ ਆਇਆ ਜਿਹੜਾ ਕਿ ਤੇਰੇ ਮੁੰਡੇ ਨੂੰ ਵੀ ਅਪਣਾਉਣ ਨੂੰ ਤਿਆਰ ਆ। ਤੇ ਉਹ ਸੋਚੀਂ ਪੈ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਕਿਤੇ ਵਿਕਾਸ ਸਰ ਤਾਂ ਨਹੀਂ ਸੀ? ਉਹ ਕਹਿੰਦੇ ਵੀ ਹਾਂ, ਤੈਨੂੰ ਕਿਵੇਂ ਪਤਾ? ਉਹ ਦੱਸਦੀ ਆ ਵੀ ਮੈਨੂੰ ਉਹਨਾਂ ਨੇ ਆਫਰ ਦਿੱਤੀ ਸੀ, ਪ੍ਰਪੋਜ਼ ਕੀਤਾ ਸੀ ਵਿਆਹ ਲਈ, ਪਰ ਮੈਂ ਵਿਆਹ ਨਹੀਂ ਕਰਾਉਣਾ। ਉਹ ਕਹਿੰਦੇ ਦੇਖ ਲੈ ਪੁੱਤ, ਵੀ ਤੇਰਾ ਹੈ ਨਾ ਜ਼ਿੰਦਗੀ ਵਧੀਆ ਲੰਘੂ। ਉਹ ਕਹਿੰਦੀ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਗਾ, ਵੀ ਜਿਹੜੇ ਸਟਾਫ ਦੇ ਵਿੱਚ ਮੈਂ ਕਿਹਾ ਹੋਇਆ ਮੈਂ ਵਿਆਹੀ ਹੋਈ ਹਾਂ, ਵੀ ਹੁਣ ਮੈਂ ਕਿਵੇਂ ਇਹ ਸ਼ੋਅ ਕਰੂੰਗੀ ਵੀ ਮੈਂ ਐਂ ਹੀ ਰਹਿਣਾ। ਚਲੋ ਭਾਈ, ਗੱਲ ਆ ਜਿਹੜੀ ਉਹ ਉੱਥੇ ਹੀ ਦੱਬ ਦਿੱਤੀ ਜਾਂਦੀ ਆ। ਵਿਕਾਸ ਆ ਜਿਹੜਾ ਉਹ ਜ਼ਬਰਦਸਤੀ ਨਹੀਂ ਕਰਨਾ ਚਾਹੁੰਦਾ ਹੁੰਦਾ, ਪਰ ਫਿਰ ਵੀ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਦੋ ਢੰਗ ਹੁੰਦਾ, ਇਕੱਠੇ ਕੰਮ ਕਰਦੇ ਆ, ਵਧੀਆ ਰਹਿੰਦੇ ਆ ਇੱਕ ਦੂਜੇ ਨਾਲ। ਤੇ ਉਹਨਾਂ ਦੋਨਾਂ ਦੀ ਇਹ ਤਮੰਨਾ ਸੀ ਕਿ ਅਸੀਂ ਇੱਕ ਵਧੀਆ ਆਸ਼ਰਮ ਖੋਲ੍ਹੀਏ ਜਿੱਥੇ ਕਿ ਬਿਰਧ ਲੋਕਾਂ ਨੂੰ, ਜਿੱਥੇ ਕਿ ਕੋਈ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਨੂੰਹ ਪੁੱਤ ਨਹੀਂ ਸਿਆਣਦੇ, ਉਹਨਾਂ ਨੂੰ ਉੱਥੇ ਰੱਖਿਆ ਜਾਵੇ। ਤੇ ਉਹ ਰਲ ਕੇ ਦੋਨੋਂ ਇੱਕ NGO ਚਲਾਉਂਦੇ ਆ। NGO ਚਲਾਉਂਦੇ ਆ, ਬਿਰਧ ਆਸ਼ਰਮ ਖੋਲ੍ਹਦੇ ਆ, ਕਾਫੀ ਪੈਸਾ ਵੀ ਇਕੱਠਾ ਹੁੰਦਾ ਤੇ ਉਹ ਉੱਥੇ ਕਾਫੀ ਸਾਰੇ ਬਜ਼ੁਰਗ ਆ ਜਿਹੜੇ ਆ ਕੇ ਰਹਿਣ ਲੱਗਦੇ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ, ਵਿਕਾਸ ਤੇ ਰਾਧਾ ਰਲ ਕੇ ਕੰਮ ਕਰਦੇ ਆ, ਬੱਚੇ ਆ ਦੋਨਾਂ ਦੇ ਵੱਡੇ ਹੋ ਜਾਂਦੇ ਆ ਤੇ ਹੌਲੀ ਹੌਲੀ ਰਾਧਾ ਜਿਹੜੀ ਉਹ ਨੌਕਰੀ ਛੱਡ ਦਿੰਦੀ ਆ। ਉਹਨੂੰ ਉਹ ਸ਼ਹਿਰ ਵੀ ਛੱਡਣਾ ਪੈਂਦਾ, ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦੇ ਆ, ਕਿਉਂਕਿ ਉਹਦਾ ਬੱਚਾ ਜਿੱਥੇ ਪੜ੍ਹਦਾ ਸੀ ਉਸ ਸ਼ਹਿਰ ਦੇ ਵਿੱਚ ਹੀ ਉਹਨੂੰ ਰਹਿਣਾ ਪੈਂਦਾ। ਜਿਹੜੇ ਸ਼ਹਿਰ 'ਚ ਉਹ ਰਹਿੰਦੇ ਸੀ ਉੱਥੇ ਉਹ ਕਾਲਜ ਹੈ ਨਹੀਂ ਸੀ ਜਿਹੜੀ ਡਿਗਰੀ ਉਹਨੇ ਕਰਨੀ ਸੀ। ਚਲੋ ਉਹ ਨੌਕਰੀ ਉਸ ਮਤਲਬ ਸ਼ਹਿਰ ਦੇ ਵਿੱਚ ਕਰਨ ਲੱਗ ਜਾਂਦੀ ਆ ਤੇ ਵਿਕਾਸ ਨਾਲ ਕਦੇ ਕਦਾਈ ਉਹਦੀ ਗੱਲ ਹੁੰਦੀ ਆ, ਪਰ ਉਹ ਉਹਨਾਂ ਟੱਚ 'ਚ ਨਹੀਂ ਰਹਿ ਸਕਦੀ। ਤੇ ਇਹੀ ਰਾਧਾ ਹੁਣ ਜਿਹਨੇ ਆਪਣੇ ਮੁੰਡੇ ਨੂੰ ਪੜ੍ਹਾਇਆ, ਪੜ੍ਹਾ ਲਿਖਾ ਕੇ ਵਧੀਆ ਨੌਕਰੀ 'ਤੇ ਲਾਇਆ ਤੇ ਉਸ ਤੋਂ ਬਾਅਦ ਇਹਦੇ ਮੁੰਡੇ ਨੇ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਇਆ ਤੇ ਦੋ ਉਹਨਾਂ ਦੇ ਬੱਚੇ ਵੀ ਹੋ ਜਾਂਦੇ ਆ। ਤੇ ਹੁਣ ਉਹੀ ਬੇਟਾ ਜਿਹਦੇ ਕਰਕੇ ਰਾਧਾ ਨੇ ਸਾਰੀ ਉਮਰ ਵਿਧਵਾ ਦੇ ਰੂਪ 'ਚ ਕੱਢੀ, ਉਹੀ ਬੇਟਾ ਉਹਨੂੰ ਬਿਰਧ ਆਸ਼ਰਮ ਭੇਜਣ ਲਈ ਮਤਲਬ ਕਾਹਲਾ ਹੋਇਆ ਪਿਆ ਸੀ। ਤੇ ਰਾਧਾ ਜਿਹੜੀ ਆਪਣੇ ਮੁੰਡੇ ਨੂੰ ਮਤਲਬ ਕੋਈ ਜਵਾਬ ਨਹੀਂ ਦਿੰਦੀ, ਉਹ ਸੋਚਾਂ ਦੇ ਵਿੱਚ ਡੁੱਬੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ ਤੇ ਉਹਦਾ ਮੁੰਡਾ ਉਹਨੂੰ ਝੰਜੋੜ ਕੇ ਪੁੱਛਦਾ, ਮਾਂ, ਮਾਂ, ਕੀ ਹੋਇਆ? ਉਹ ਕਹਿੰਦੀ ਕੁਛ ਨਹੀਂ ਪੁੱਤ, ਮੈਨੂੰ ਤੇਰੀ ਗੱਲ ਸਿਰ ਮੱਥੇ ਮਨਜ਼ੂਰ ਆ। ਦਿਨ ਵਿਵੇਕ ਆ ਜਿਹੜਾ 8 ਵਜੇ ਹੀ ਆਪਣੀ ਮਾਂ ਨੂੰ ਕਹਿੰਦਾ ਕਿ ਤੁਸੀਂ ਆਪਣਾ ਸਮਾਨ ਤਿਆਰ ਕਰ ਲਓ। ਚਲੋ ਰਾਧਾ ਜਿਹੜੀ ਆਪਣਾ ਜਿੰਨਾ ਵੀ ਸਮਾਨ ਹੁੰਦਾ ਉਹ ਪੈਕ ਕਰ ਲੈਂਦੀ ਆ। ਰਾਧਾ ਦੀ ਨੂੰਹ ਇੱਕ ਵਾਰ ਵੀ ਆਪਣੇ ਪਤੀ ਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਬੀਜੀ ਨੂੰ ਛੱਡਣ ਕਿਉਂ ਜਾ ਰਹੇ ਹੋ।
ਉਹ ਕਹਿੰਦੀ ਆ ਕਿ ਬੀਜੀ, ਤੁਹਾਡੇ ਵਰਗੀ ਮਾਂ ਸਭ ਨੂੰ ਮਿਲੇ, ਤੁਸੀਂ ਇੱਕ ਮਿੰਟ ਲਾਇਆ ਹੈ ਨਾ, ਸਾਡੀ ਗੱਲ ਮੰਨੀ, ਤੁਸੀਂ ਸਾਡੀ ਮਜਬੂਰੀ ਸਮਝੀ। ਪਰ ਰਾਧਾ ਦੇ ਦਿਲ ਦਾ ਜੋ ਦਰਦ ਸੀ, ਉਹ ਕੋਈ ਨਹੀਂ ਜਾਣ ਸਕਦਾ ਸੀ। ਉਹ ਸੋਚਦੀ ਆ ਕਿ ਮੈਂ ਇਹਨਾਂ ਨਾਲ ਕਿੱਥੇ ਮੱਥਾ ਮਾਰੂੰ, ਕਿੱਥੇ ਸਮਝਾਊਂ, ਵੀ ਜਦੋਂ ਹੁਣ ਤੱਕ ਨਹੀਂ ਇਹਨਾਂ ਨੂੰ ਇਹ ਗੱਲ ਸਮਝ ਆਈ, ਵੀ ਜੇ ਇਹਨਾਂ ਨੂੰ ਇਹ ਲੱਗਦਾ ਵੀ ਮੇਰੇ ਬਿਰਧ ਆਸ਼ਰਮ ਜਾਣ ਨਾਲ ਇਹਨਾਂ ਦਾ ਬੋਝ ਘਟੂਗਾ, ਤੇ ਮੈਨੂੰ ਕੀ ਇਤਰਾਜ਼ ਆ। ਦਿਲ ਦੇ ਵਿੱਚ ਦਰਦ ਲੈ ਕੇ ਉਹ ਆਪਣੇ ਮੁੰਡੇ ਦੇ ਨਾਲ ਆਪਣੇ ਕੱਪੜਿਆਂ ਦਾ ਬੈਗ ਭਰ ਕੇ ਤੁਰ ਜਾਂਦੀ ਆ ਤੇ ਜਿਹੜਾ ਉਹਦਾ ਮੁੰਡਾ ਵਿਵੇਕ, ਉਹਨੂੰ ਉਸੇ ਬਿਰਧ ਆਸ਼ਰਮ ਦੇ ਵਿੱਚ ਲੈ ਜਾਂਦਾ, ਜਿਹੜਾ ਕਿਸੇ ਦਿਨ ਉਹਨੇ ਆਪਣੇ ਕੁਲੀਗ ਵਿਕਾਸ ਨਾਲ ਰਲ ਕੇ ਖੋਲ੍ਹਿਆ ਸੀ। ਉੱਥੇ ਲਿਜਾਂਦਾ ਉਹਨੂੰ ਤੇ ਬਿਰਧ ਆਸ਼ਰਮ ਦੇ ਬਾਹਰ ਖੜ੍ਹਾ ਕਰਦਾ ਉਹਨੂੰ, ਆਪ ਅੰਦਰ ਜਾਂਦਾ, ਗੱਲ ਕਰਕੇ ਆਉਂਦਾ ਤੇ ਉਸ ਤੋਂ ਬਾਅਦ ਆਪਣੀ ਮਾਂ ਦਾ ਬੈਗ ਅੰਦਰ ਛੱਡ ਆਉਂਦਾ ਤੇ ਉਹਨੂੰ ਉੱਥੋਂ ਹੀ ਬਾਏ ਕਰਕੇ ਚਲਿਆ ਜਾਂਦਾ ਤੇ ਉਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ ਮਾਂ, ਅਸੀਂ ਤੁਹਾਨੂੰ ਮਿਲਦੇ ਰਵਾਂਗੇ, ਤੁਸੀਂ ਫਿਕਰ ਨਹੀਂ ਕਰਨਾ। ਤੇ ਬਾਏ ਕਰਦਾ ਜਦੋਂ ਰਾਧਾ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ, ਪਰ ਉਹ ਰੋਕ ਲੈਂਦੀ ਆ। ਉਹ ਆਪਣੇ ਪੁੱਤਰ ਦੇ ਸਾਹਮਣੇ ਕਮਜ਼ੋਰ ਨਹੀਂ ਪੈਣਾ ਚਾਹੁੰਦੀ ਹੁੰਦੀ। ਚਲੋ, ਇੱਕ ਦੋ ਦਿਨ ਉਹ ਪੂਰੀ ਉਦਾਸ ਰਹਿੰਦੀ ਆ, ਅੰਦਰ ਹੀ ਰਹਿੰਦੀ ਆ, ਖਾਂਦੀ ਪੀਂਦੀ ਨਹੀਂ। ਪਰ ਹੌਲੀ ਹੌਲੀ ਜਿਹੜੀਆਂ ਨਾਲ ਦੀਆਂ ਹੋਰ ਔਰਤਾਂ ਹੁੰਦੀਆਂ, ਉਹਦੇ ਕੋਲ ਆਉਂਦੀਆਂ, ਉਹਨੂੰ ਕਹਿੰਦੀਆਂ ਕਿ ਅਸੀਂ ਵੀ ਇਸੇ ਤਰ੍ਹਾਂ ਹੀ ਸੀ ਜਦੋਂ ਅਸੀਂ ਆਏ ਸੀ, ਕਿਉਂਕਿ ਸਾਨੂੰ ਇੱਥੇ ਰਹਿਣ ਦਾ ਦੁੱਖ ਨਹੀਂ, ਸਾਨੂੰ ਆਪਣੀ ਔਲਾਦ, ਜਿਹੜੀ ਔਲਾਦ ਨੂੰ ਅਸੀਂ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਉਹਦੇ ਵੱਲੋਂ ਇੱਕਦਮ ਪਰਾਇਆ ਕਰਨ ਦਾ ਦੁੱਖ ਆ। ਤੈਨੂੰ ਵੀ ਆਦਤ ਪੈ ਜੂ, ਸਾਨੂੰ ਵੀ ਪਈ ਆ, ਅਸੀਂ ਖੁਸ਼ ਰਹਿਣੀਆਂ ਵੀ ਜਿਹੜਾ ਕੰਮ ਅਸੀਂ ਆਪਣੇ ਪੁੱਤ ਨੂੰਹਾਂ ਦੇ ਮੂਹਰੇ ਕਰਦੀਆਂ ਸੀ, ਉਹੀ ਇੱਥੇ ਕਰਦੇ ਹਾਂ। ਘੱਟੋ ਘੱਟ ਇੱਥੇ ਅਸੀਂ ਆਜ਼ਾਦੀ ਨਾਲ ਚੈਨ ਦੀ ਸਾਹ ਤਾਂ ਲੈ ਸਕਦੇ ਹਾਂ, ਘਰਾਂ ਦੇ ਵਿੱਚ ਤਾਂ ਸਾਨੂੰ ਹਰ ਇੱਕ ਗੱਲ 'ਤੇ ਰੋਕ ਟੋਕ ਹੁੰਦੀ ਆ। ਚਲੋ, ਰਾਧਾ ਜਿਹੜੀ ਹੌਲੀ ਹੌਲੀ ਆਪਣੇ ਆਪ ਨੂੰ ਐਡਜਸਟ ਕਰਨ ਲੱਗਦੀ ਆ ਤੇ ਇੱਕ ਦਿਨ ਉਸ ਆਸ਼ਰਮ ਦਾ ਜਿਹੜਾ ਮਾਲਕ ਆ, ਉਹ ਆਉਂਦਾ। ਫਲ ਵੰਡਣੇ ਹੁੰਦੇ ਆ ਉਹਨੇ ਸਾਰੇ ਲੋਕਾਂ ਨੂੰ, ਹੈ ਨਾ, ਵੰਡਣ ਆਉਂਦਾ ਹੁੰਦਾ ਉਹ। ਤੇ ਉਹ ਇੱਕ ਗੱਡੀ 'ਚੋਂ ਉਤਰਦਾ। ਗੱਡੀ 'ਚੋਂ ਉਤਰ ਕੇ ਸਾਰੇ, ਹੈ ਨਾ, ਜਿਹੜੇ ਬਜ਼ੁਰਗ ਹੁੰਦੇ ਆ, ਉਹ ਲਾਈਨਾਂ ਦੇ ਵਿੱਚ ਬਹਿ ਜਾਂਦੇ ਆ ਤੇ ਉਹ ਫਲ ਵੰਡਣ ਲੱਗਦਾ। ਫਲ ਵੰਡਦੇ ਵੰਡਦੇ ਜਦੋਂ ਵਿਕਾਸ ਦੀ ਨਜ਼ਰ ਰਾਧਾ 'ਤੇ ਪੈਂਦੀ ਆ ਤੇ ਉਹ ਹੱਕਾ ਬੱਕਾ ਰਹਿ ਜਾਂਦਾ, ਕਿਉਂਕਿ ਕਿਸੇ ਦਿਨ ਰਾਧਾ ਨੇ ਇਸ ਬਿਰਧ ਆਸ਼ਰਮ ਨੂੰ ਖੋਲ੍ਹਣ ਵਿੱਚ ਉਹਦਾ ਯੋਗਦਾਨ ਦਿੱਤਾ ਸੀ ਤੇ ਇਹ ਉਹੀ ਵਿਕਾਸ ਸੀ ਜਿਹੜਾ ਰਾਧਾ ਨੂੰ ਤੇ ਉਹਦੇ ਪੁੱਤਰ ਨੂੰ ਅਪਣਾਉਣ ਲਈ ਤਿਆਰ ਸੀ ਤੇ ਰਾਧਾ ਬਿਨਾਂ ਦੱਸੇ ਉਹਨੂੰ ਛੱਡ ਕੇ ਚਲੀ ਗਈ ਸੀ। ਭਾਵੇਂ ਕਿ ਇੱਕ ਦੋ ਵਾਰ ਉਹਨਾਂ ਦੀ ਗੱਲ ਹੋਈ, ਪਰ ਉਹਨੇ ਉਸ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਤੇ ਵਿਕਾਸ ਰਾਧਾ ਨੂੰ ਲਾਈਨ ਦੇ ਵਿੱਚ ਬੈਠਾ ਦੇਖ ਕੇ ਉਹਨੂੰ ਕਹਿੰਦਾ ਕਿ ਰਾਧਾ। ਉਹ ਵੀ ਵਿਕਾਸ ਨੂੰ ਪਛਾਣ ਲੈਂਦੀ ਆ ਕਿ ਇਹ ਉਹੀ ਰਾਧਾ ਜਿਹੜੀ ਕਿਸੇ ਦਿਨ ਆਪਣੇ ਬੇਟੇ ਲਈ ਇੰਨੇ ਕੌਨਫੀਡੈਂਸ ਦੇ ਵਿੱਚ ਤੇ ਇੰਨੀ ਬਹਾਦਰ ਔਰਤ ਬਣ ਕੇ ਰਹਿੰਦੀ ਸੀ ਤੇ ਅੱਜ ਇਹਨੂੰ ਕੀ ਹੋ ਗਿਆ। ਚਿਹਰੇ 'ਤੇ ਪਈਆਂ ਝੁਰੜੀਆਂ, ਚਿੱਟੇ ਹੁੰਦੇ ਵਾਲ, ਅੱਖਾਂ ਦੇ ਵਿੱਚ ਛਾਈ ਹੋਈ ਡੂੰਘੀ ਉਦਾਸੀ ਬਹੁਤ ਕੁਝ ਬਿਆਨ ਕਰ ਰਹੀ ਸੀ।
ਤੇ ਰਾਧਾ ਜਦੋਂ ਖੜ੍ਹੀ ਹੁੰਦੀ ਆ, ਹੱਥ ਜੋੜ ਕੇ ਵਿਕਾਸ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਉਹਦੀਆਂ ਅੱਖਾਂ ਦੇ ਵਿੱਚ ਜੋ ਬਹੁਤ ਦਿਨਾਂ ਦਾ ਹੰਝੂਆਂ ਦੇ ਜਿਹੜੇ ਹੜ੍ਹ ਆ ਉਹਨੇ ਲੁਕੋ ਰੱਖੇ ਸੀ, ਉਹ ਵਹਿ ਤੁਰਦੇ ਆ। ਤੇ ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਵਿਕਾਸ, ਸਤਿ ਸ਼੍ਰੀ ਅਕਾਲ। ਚਲੋ ਵਿਕਾਸ ਉਹਦੀ ਸਤਿ ਸ਼੍ਰੀ ਅਕਾਲ ਮੰਨਦਾ ਤੇ ਉਹਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ। ਫਲ ਵੰਡ ਕੇ ਉਹ ਚਲਿਆ ਜਾਂਦਾ ਤੇ ਰਾਧਾ ਜਿਹੜੀ ਉਹਦੇ ਪਿੱਛੇ ਜਾਂਦੀ ਆ, ਕੈਬਨ ਦੇ ਵਿੱਚ ਉਹਨੂੰ ਬੁਲਾਉਂਦਾ ਤੇ ਉੱਥੇ ਬਿਠਾ ਕੇ ਪਹਿਲਾਂ ਉਹਦੇ ਵਾਸਤੇ ਪਾਣੀ ਦਾ ਗਲਾਸ ਮੰਗਾਉਂਦਾ ਤੇ ਫਿਰ ਕਹਿੰਦਾ ਕਿ ਰਾਧਾ, ਜਿਹੜੇ ਬੇਟੇ ਲਈ ਤੂੰ ਮੈਨੂੰ ਠੁਕਰਾਇਆ ਸੀ, ਤੂੰ ਜਿਹੜੇ ਬੇਟੇ ਲਈ ਬਹੁਤ ਆਪਣੇ ਸ਼ੌਂਕ ਤੇ ਚਾਅ ਮਾਰੇ ਸੀ, ਉਸ ਬੇਟੇ ਨੇ ਅੱਜ ਤੈਨੂੰ ਇੱਥੇ ਪਹੁੰਚਾਤਾ। ਤੇ ਉਹ ਕਹਿੰਦੀ ਕਿ ਵਿਕਾਸ, ਮੈਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹੀ ਕੀਤੀ ਕਿ ਮੈਂ ਆਪਣੇ ਆਪ ਨੂੰ ਆਪਣੇ ਪੁੱਤਰ ਨੂੰ ਸਮਰਪਿਤ ਕਰਤਾ ਤੇ ਮੇਰੇ ਉਸੇ ਪੁੱਤਰ ਨੇ ਮੇਰੀ ਕੋਈ ਕਦਰ ਨਹੀਂ ਕੀਤੀ। ਮੇਰੇ ਪੁੱਤਰ ਨੇ ਮੈਨੂੰ ਬੋਝ ਸਮਝਿਆ। ਅੱਜ ਮੇਰੇ ਪੁੱਤਰ ਨੂੰ ਮੈਂ ਪੜ੍ਹਾ ਲਿਖਾ ਕੇ ਉਹਦਾ ਵਧੀਆ ਬਿਜ਼ਨਸ ਆ ਜਿਹੜਾ ਸੈੱਟ ਕਰਤਾ ਸੀ, ਪਰ ਉਹ ਬਿਜ਼ਨਸ ਦੇ ਵਿੱਚ ਕੀ ਫੇਲੀਅਰ ਹੋਇਆ, ਉਹ ਇੱਕ ਪੁੱਤਰ ਹੋਣ ਦੇ ਮਾਮਲੇ 'ਚ ਵੀ ਫੇਲੀਅਰ ਹੀ ਆ। ਉਹਨੂੰ ਮੈਂ ਬੋਝ ਲੱਗਣ ਲੱਗ ਗਈ, ਉਹ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਰਹਿੰਦਾ ਤੇ ਮੇਰੇ ਲਈ ਉਹਦੇ ਘਰ ਦੇ ਵਿੱਚ ਜਗ੍ਹਾ ਹੈ ਨਹੀਂ। ਉਹ ਕਹਿੰਦੀ ਕਿ ਹੁਣ ਮੈਨੂੰ ਇਹ ਗੱਲ ਦੀ ਸਮਝ ਆਈ ਆ ਵੀ ਮੈਨੂੰ ਤੇਰੇ ਨਾਲ ਵਿਆਹ ਕਰ ਲੈਣਾ ਚਾਹੀਦਾ ਸੀ, ਕਿਉਂਕਿ ਇੱਕ ਔਰਤ ਜਾਂ ਇੱਕ ਆਦਮੀ ਉਹਦੀ ਸਭ ਤੋਂ ਵੱਡੀ ਪੂੰਜੀ ਉਹਦਾ ਜੀਵਨ ਸਾਥੀ ਹੁੰਦਾ। ਜਦੋਂ ਬੱਚੇ ਵੱਡੇ ਹੋ ਕੇ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਚਲੇ ਜਾਂਦੇ ਆ ਨਾ, ਉਦੋਂ ਪਤਾ ਲੱਗਦਾ ਕਿ ਜੀਵਨ ਸਾਥੀ ਦੀ ਅਹਿਮੀਅਤ ਕੀ ਹੁੰਦੀ ਆ। ਇਸ ਲਈ ਜੇ ਕਦੇ ਵੀ ਕਿਸੇ ਦਾ ਜੀਵਨ ਸਾਥੀ ਚਲਿਆ ਜਾਵੇ ਤਾਂ ਉਹਨੂੰ ਮਤਲਬ ਇੰਨਾ ਨਹੀਂ ਆਪਣੇ ਬੱਚਿਆਂ ਲਈ ਸਮਰਪਿਤ ਕਰਨਾ ਚਾਹੀਦਾ ਕਿ ਬੱਚੇ ਵੱਡੇ ਹੋ ਕੇ ਉਹਨੂੰ ਪਛਾਣਨ ਨਾ। ਕੋਈ ਜ਼ਰੂਰੀ ਨਹੀਂ ਕਿ ਸਾਰੇ ਬੱਚੇ ਇੱਦਾਂ ਕਰਦੇ ਆ, ਪਰ ਅਕਸਰ ਬੱਚੇ ਆਪਣੀ ਵਿਆਹੁਤਾ ਲਾਈਫ ਦੇ ਵਿੱਚ ਜਾਂਦੇ ਆ, ਭੁੱਲ ਜਾਂਦੇ ਆ ਆਪਣੇ ਮਾਂ ਪਿਓ ਦੀਆਂ ਕੁਰਬਾਨੀਆਂ, ਆਪਣੇ ਮਾਂ ਪਿਓ ਦਾ ਦਰਦ ਜਾਂ ਉਹਨਾਂ ਨੇ ਇਕੱਲੇਪਣ ਦੇ ਵਿੱਚ ਜੋ ਸਮਾਂ ਬਿਤਾਇਆ। ਦੇਖੋ ਵੀ ਜੇ ਉਹ ਵਿਕਾਸ ਨਾਲ ਵਿਆਹ ਕਰਦੀ ਤਾਂ ਵੀ ਉਹਦੇ ਮੁੰਡੇ ਨੂੰ ਵਿਕਾਸ ਨੇ ਅਪਣਾ ਲੈਣਾ ਸੀ ਤੇ ਉਹਦੇ ਮੁੰਡੇ ਨੇ ਵੱਡੇ ਹੋ ਕੇ ਨੌਕਰੀ ਕਰਨ ਲੱਗ ਜਾਣਾ ਸੀ, ਪਰ ਉਹਨਾਂ ਦਾ ਬੁਢਾਪਾ ਦੋਨਾਂ ਦਾ ਸੌਖਾ ਨਿਕਲ ਜਾਣਾ ਸੀ। ਭਾਵੇਂ ਕਿ ਵਿਕਾਸ ਦਾ ਮੁੰਡਾ ਵੀ, ਵਿਕਾਸ ਆਪਣੇ ਮੁੰਡੇ ਨਾਲ ਰਹਿੰਦਾ ਸੀ, ਵਿਕਾਸ ਦਾ ਵੀ ਕੰਮ ਵਧੀਆ ਚੱਲਦਾ ਸੀ, ਉਹਦਾ ਮੁੰਡਾ ਵੀ ਵਧੀਆ ਜੋਬ ਕਰਦਾ ਸੀ, ਪਰ ਸਮਾਂ ਤਾਂ ਉਹਦੇ ਮੁੰਡੇ ਤੇ ਨੂੰਹ ਕੋਲ ਵੀ ਵਿਕਾਸ ਲਈ ਨਹੀਂ ਸੀ। ਤੇ ਉਹ ਕਹਿੰਦੀ ਕਿ ਸ਼ਾਇਦ ਜੇ ਮੈਂ ਉਹ ਗਲਤੀ ਨਾ ਕਰਦੀ ਤਾਂ ਅੱਜ ਆਪਾਂ ਇਕੱਠੇ ਹੁੰਦੇ। ਤੇ ਉਸ ਤੋਂ ਬਾਅਦ ਉਹ ਮਤਲਬ ਇੱਕ ਉਹ ਕਰਦੀ ਆ, ਇੰਟਰਵਿਊ ਕਰਦੀ ਆ ਤੇ ਇੰਟਰਵਿਊ ਦੇ ਵਿੱਚ ਸਾਰੀ ਆਪਣੀ ਕਹਾਣੀ ਨੂੰ ਬਿਆਨ ਕਰਦੀ ਆ ਤੇ ਉਹ ਇੱਕ ਸੰਦੇਸ਼ ਦਿੰਦੀ ਆ ਕਿ ਨੌਜਵਾਨ ਉਮਰ ਦੇ ਵਿੱਚ ਵਿਧਵਾ ਹੋਈਆਂ ਔਰਤਾਂ ਜਾਂ ਬੰਦੇ ਜਿਨ੍ਹਾਂ ਦੀਆਂ ਜੀਵਨ ਸਾਥਣਾਂ ਛੱਡ ਕੇ ਚਲੀਆਂ ਗਈਆਂ, ਉਹਨਾਂ ਨੂੰ ਸੋਚ ਸਮਝ ਕੇ ਜੇ ਉਹਨਾਂ ਨੂੰ ਕੋਈ ਵਧੀਆ ਜੀਵਨ ਸਾਥੀ ਮਿਲਦਾ ਤਾਂ ਉਹਨਾਂ ਦੇ ਹੱਥ ਫੜ ਲੈਣਾ ਚਾਹੀਦਾ। ਇਹ ਨਹੀਂ ਕਿ ਆਪਣੇ ਬੱਚਿਆਂ ਨੂੰ ਛੱਡ ਦਿਓ, ਆਪਣੇ ਬੱਚਿਆਂ ਦੇ ਨਾਲ ਰਹੋ, ਪਰ ਬੱਚੇ ਵੱਡੇ ਹੋ ਕੇ ਇਹ ਭੁੱਲ ਜਾਂਦੇ ਆ ਕਿ ਉਹਨਾਂ ਦੇ ਮਾਂ ਪਿਓ ਨੇ ਉਹਨਾਂ ਲਈ ਕਿੰਨੇ ਕਿੰਨੇ ਸਮਝੌਤੇ ਕੀਤੇ ਆ।
ਇਸ ਲਈ ਸਾਨੂੰ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਆ ਅਤੇ ਕੋਸ਼ਿਸ਼ ਕਰਨੀ ਚਾਹੀਦੀ ਆ ਇੱਜ਼ਤ ਭਰੀ ਜ਼ਿੰਦਗੀ ਜਿਈਏ ਅਤੇ ਬੁਢਾਪੇ ਦੇ ਵਿੱਚ ਸਾਨੂੰ ਆਪਣੇ ਬੱਚਿਆਂ ਤੋਂ ਮਤਲਬ ਇਹ ਸੁਣਨ ਨੂੰ ਨਾ ਮਿਲੇ ਵੀ ਅਸੀਂ ਉਹਨਾਂ 'ਤੇ ਬੋਝ ਹਾਂ। ਉਸ ਤੋਂ ਬਾਅਦ ਵਿਕਾਸ ਆ ਜਿਹੜਾ, ਉਹ ਹਰ ਰੋਜ਼ ਆਸ਼ਰਮ ਆਉਂਦਾ, ਕਿੰਨਾ ਟਾਈਮ ਰਾਧਾ ਕੋਲ ਬਹਿੰਦਾ ਅਤੇ ਉਹ ਗੱਲਾਂ ਕਰਦੇ ਆ। ਹੌਲੀ ਹੌਲੀ ਰਾਧਾ ਆਪਣੇ ਨੂੰਹ ਪੁੱਤਰ ਨੂੰ ਮਤਲਬ ਭੁੱਲਦਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਯਾਦ ਕਰਨਾ ਘਟਾ ਦਿੰਦੀ ਆ ਅਤੇ ਉਹਦੇ ਨੂੰਹ ਪੁੱਤਰ ਨੇ ਵੀ ਕਦੇ ਮੁੜ ਕੇ ਉਹਦੇ ਕੋਲ ਗੇੜਾ ਨਹੀਂ ਮਾਰਿਆ ਸੀ। ਪਰ ਫਿਰ ਵੀ ਵਿਕਾਸ ਨਾਲ ਬਹਿ ਕੇ ਗੱਲਾਂ ਕਰਦੀ ਆ, ਵਿਕਾਸ ਨਾਲ ਸਮਾਂ ਬਿਤਾਉਂਦੀ ਆ, ਤਾਂ ਉਹਦਾ ਮਨ ਆ ਜਿਹੜਾ ਕੁਛ ਹਲਕਾ ਹੋ ਜਾਂਦਾ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ, ਕੱਲ੍ਹ ਦੀ ਆਪਣੀ ਜੋ ਕਹਾਣੀ ਸੀ, ਤਲਾਕ ਤੋਂ 7 ਸਾਲ ਬਾਅਦ ਜਿਹੜਾ ਪਤੀ ਆ ਉਹ ਆਪਣੀ ਪਤਨੀ ਤੋਂ ਆ ਕੇ ਮਾਫੀ ਮੰਗਦਾ, ਉਸ ਕਹਾਣੀ ਤੇ ਤੁਹਾਡੇ ਜੋ ਕਮੈਂਟ ਆਏ ਨੇ। ਪਹਿਲਾ ਕਮੈਂਟ ਹੈ ਜਰਨੈਲ ਸਿੰਘ ਭਗਤਾ ਭਾਈ, ਰਾਧਿਕਾ ਦਾ ਵਿਸ਼ਵਾਸ ਗੌਰਵ ਨੂੰ ਫਿਰ ਖਿੱਚ ਲਿਆਇਆ, ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਗੇ ਬਲਜਿੰਦਰ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਤੇ ਸ਼ਾਨਦਾਰ ਕਹਾਣੀ ਦੀ ਪੇਸ਼ਕਸ਼ ਕੀਤੀ ਗਈ ਹੈ। ਪਤੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੈ। ਤਲਾਕ ਹੋਣ ਦੇ ਬਾਵਜੂਦ ਵੀ ਇੱਕ ਪਤਨੀ ਨੇ ਪਤੀ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਲੜਕੀ ਨੂੰ ਆਪਣੇ ਪਿਤਾ ਦਾ ਸਾਥ ਪ੍ਰਾਪਤ ਹੋਇਆ। ਇੱਕ ਖੁਸ਼ੀਆਂ ਭਰਿਆ ਮਾਹੌਲ ਬਣਿਆ ਰਹੇ ਪਰਿਵਾਰ ਵਿੱਚ। ਅੱਗੇ ਸੁੱਖਾ ਸਿੰਘ ਸਰਾਰੀ, ਬਹੁਤ ਵਧੀਆ ਕਹਾਣੀ ਸਾਡੇ ਪਿਆਰੇ ਭੈਣ ਜੀ, ਪਰਮਾਤਮਾ ਤਰੱਕੀਆਂ ਬਖਸ਼ੇ, ਸਦਾ ਖੁਸ਼ ਰੱਖੇ। ਧੰਨਵਾਦ ਵੀਰੇ। ਤੀਰਥ ਕੌਰ, ਬਹੁਤ ਵਧੀਆ ਕਹਾਣੀ ਹੈ ਭੈਣ ਜੀ। ਸੰਦੀਪ ਕੌਰ, ਬਹੁਤ ਵਧੀਆ ਸਟੋਰੀ ਹੈ ਭੈਣ ਜੀ। ਬਲਜੀਤ ਕੌਰ, ਹਾਂਜੀ ਪੁੱਤ, ਵੈਰੀ ਇੰਟਰਸਟਿੰਗ ਸਟੋਰੀ। ਧੰਨਵਾਦ ਜੀ। ਅੱਗੇ ਸੁਰਜੀਤ ਕੌਰ, ਵੈਰੀ ਗੁੱਡ ਸਟੋਰੀ। ਅੱਗੇ ਗੁਰਪ੍ਰੀਤ ਸਿੰਘ, ਨਾਈਸ ਸਟੋਰੀ ਜੀ। ਕਸ਼ਮੀਰ ਖੱਖ, very nice story. Navjot Kaur, very good story sister ਜੀ, ਗੁਰਾ ਥਾਂਦੇਵਾਲਾ ਮੁਕਤਸਰ ਸਾਹਿਬ ਤੋਂ। ਪ੍ਰਿਤਪਾਲ ਸਿੰਘ, ਉਹਨੂੰ ਦੁਬਾਰਾ ਸਰਕਾਰੀ ਨੌਕਰੀ ਮਿਲ ਗਈ ਸੀ ਸਿਸਟਰ ਜੀ, ਦੱਸੋ ਪਲੀਜ਼। ਨਹੀਂ, ਉਹਨੇ ਮਤਲਬ ਰਿਜ਼ਾਈਨ ਦੇਤਾ ਸੀ ਨਾ, ਨੌਕਰੀ ਛੱਡਤੀ ਸੀ, ਇਸ ਲਈ ਉਹਨੂੰ ਦੁਬਾਰਾ ਸਰਕਾਰੀ ਨੌਕਰੀ ਨਹੀਂ ਮਿਲੀ। ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ। ਗੌਰਵ ਨੇ ਰਾਧਿਕਾ ਨਾਲ ਬਹੁਤ ਗਲਤ ਕੀਤਾ, ਗੌਰੀ ਨੇ ਬਹੁਤ ਵਧੀਆ ਕੀਤਾ। ਰਾਧਿਕਾ ਨੇ ਗਰੋਵਰ ਨੂੰ ਮਾਫ ਕਰਕੇ ਬਹੁਤ ਵਧੀਆ ਕੀਤਾ। Natha Singh Deol, very nice story sister Kirna, ਤੇਰਾ ਵੀਰ ਕੁਰੜ ਛਾਪੇ ਤੋਂ। Ajaib Singh, doctor Ajaib Gharat, very nice story sister ਜੀ। ਅੱਗੇ ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ, ਰਾਧਿਕਾ ਨੇ ਬਹੁਤ ਵਧੀਆ ਕੀਤਾ, ਦੁਬਾਰਾ ਆਪਣੇ ਨਾਲ ਜ਼ਿੰਦਗੀ ਬਿਤਾਉਣ ਦਾ ਫੈਸਲਾ ਕੀਤਾ, ਆਪਣੇ ਪਤੀ ਨਾਲ ਲਿਖਣਾ ਸੀ ਤੁਸੀਂ।
ਗੌਰਵ ਨੇ ਤਾਂ ਬਹੁਤ ਵੱਡੀ ਗਲਤੀ ਕੀਤੀ ਸੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।